ਸਤਿ ਸ਼੍ਰੀ ਅਕਾਲ ਜੀ ਤੁਸੀਂ ਦੇਖ ਰਹੇ ਹੋ ਪੰਜਾਬੀ 1 ਚੈਨਲ ਤੇ ਮੈਂ ਆਹ ਬਲਜੀਤ ਸਿੰਘ ਲੰਬਦਾਸ ਦੇ ਕਿ ਪੰਜਾਬ ਵਿੱਚ ਵੱਧ ਰਹੀ ਨਸ਼ੇ ਨੂੰ ਖਤਮ ਕਰਨ ਵਾਸਤੇ ਪੰਜਾਬ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ੇ ਦੇ ਖਿਲਾਫ ਜੁੱਦ ਛੇੜੀ ਹੋਈ ਆ ਅਤੇ ਇਸ ਦੇ ਤਹਿਤ ਹੀ ਅੰਮ੍ਰਿਤਸਰ ਦੇ ਪੜਹਾੜੀ ਵਾਲ ਪਿੰਡ ਦੇ ਵਿੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚਲਾਇਆ ਗਿਆ ਉਦਰ মিডিਆ ਦੇ ਨਾਲ ਗੱਲਬਾਤ ਕਰਦੇ ਹੋਏ ਪੁਲਿਸ ਅਧਿਕਾਰੀਆਂ ਨੇ ਦੱਸਿਆ ਕਿ ਇਸ ਦੇ ਖਿਲਾਫ ਕਈ ਅਪਰਾਧਿਕ ਮਾਮਲੇ ਦਰਜ ਹਨ ਅਤੇ ਕਈ ਐਨਡੀਪੀਐਸ ਦੇ ਐਕਟ ਦੇ ਤਹਿਤ ਪਰਚੇ ਵੀ ਦਰਜ ਕੀਤੇ ਹੋਏ ਹਨ ਹੋਰ ਕੀ ਕੁਝ ਕਿਹਾ ਉਹਨਾਂ ਦੇ ਜ਼ੁਬਾਨੀ ਸੁਣ ਲੈਂਦੇ ਆ ਤੁਸੀਂ ਬਣੇ ਹੋ ਪੰਜਾਬੀ ਇੱਕ ਚੈਨਲ ਦੇ ਨਾਲ ਸਿਮਰਪ੍ਰੀਤ ਦੀ ਰਿਪੋਰਟ ਅੰਮ੍ਰਿਤਸਰ ਸਾਡੇ ਮਾਨਯੋਗ ਸੀਐਮ ਸਾਹਿਬ ਦੀ ਗਸ਼ਾ ਵਿਰੋਧੀ ਮਹਿੰਮਾ ਉਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਇਨਫੋਰਸਮੈਂਟ ਦੇ ਉੱਤੇ ਜ਼ੋਰ ਦਿੱਤਾ ਜਾ ਰਿਹਾ ਇਸ ਤੋਂ ਇਲਾਵਾ ਜਿਹੜੀ ਇਹ ਮਿਊਸਪਲ ਕਾਰਪੋਰੇਸ਼ਨ ਵੱਲੋਂ ਆਇਡੈਂਟੀਫਾਈ ਕੀਤੀਆਂ ਹੀ ਆਂ ਪੁਲਿਸ ਦੀ ਹੈਲਪ ਨਾਲ ਜਿਹੜੀ ਐਮੋਸ਼ਨ ਡਰਾਈਵ ਉਹਨਾਂ ਦੀ ਚੱਲ ਰਹੀ ਹੈ ਉਹਨੇ ਵੀ ਜਿਹੜੇ ਡਰਗਸ ਸਮਗਲਰਸ ਨੇ ਉਹਨਾਂ ਦੀ ਇਲੀਗਲ ਪ੍ਰੋਪਰਟੀਆਂ ਵੀ ਆਇਡੈਂਟੀਫਾਈ ਕੀਤੀਆਂ ਨੇ ਔਰ ਐਸ ਪਰ ਲੀਗਲ ਪ੍ਰੋਸੀਜਰ ਸਾਰਾ ਮਿਊਸਪਲ ਕਾਰਪੋਰੇਸ਼ਨ ਵੱਲੋਂ ਸਾਡੇ ਤੋਂ ਫੋਰਸ ਵੀ ਮੰਗੀ ਗਈ ਹੈ ਉਹਦੇ ਤਹਿਤ ਡੈਮੋਲੇਸ਼ਨ ਡਰਾਈਵ ਹੈ ਜੇ ਅਪਾ ਇੱਥੇ ਗੇਟ ਕੀ ਮੰਦੇਰੀਏ ਚੰਗੜ੍ਹ ਦੇ ਏਰੀਏ ਚ ਖੜੇ ਆ ਇਸ ਦੀਪ ਪੇਲੀਆ ਸੋਨੂ ਹੈਗਾ ਜਿਹਦੇ ਖਿਲਾਫ ਚਾਰ ਮੁਕਦਮੇ ਦਰਜ ਹੈ ਸਰਾਇ ਅਮਾਨਤ ਖਾਨ ਤਰਨਤਾਰਨ ਦੇ ਹੈ ਏ ਐਨ ਟੀ ਐਫ ਮੁਹੱਲੀ ਦੇ ਹੈ ਹੋਰ ਵਕਫਾ ਕੇਸਾਂ ਚ ਹੈ ਸੋ ਉਹਨਾਂ ਨੇ ਜਿਹੜੀ ਇਹ ਡਰੱਗ ਮੰਨੀ ਨਾ ਰੀਲ ਕਾਟਨ ਮੰਨੀ ਹੈ ਉਹਦੇ ਨਾਲ ਇਹ ਘਰ ਬਣਾਇਆ ਜੋ ਕਿ ਇਲੀਗਲ ਪਾਇਆ ਗਿਆ ਐਸ ਪਰ ਵੈਰੀਫਿਕੇਸ਼ਨ ਆਫ ਕਾਰਪੋਰੇਸ਼ਨ ਫਿਰ ਉਹਨਾਂ ਨੇ ਸਾਡੇ ਤੋਂ ਪੁਲਿਸ ਹੈਲਪ ਮੰਗੀ ਤੇ ਤੁਹਾਡੇ ਸਾਹਮਣੇ ਹੈ ਇਹ ਪੂਰਾ ਇਹਨੂੰ ਜਿਹੜਾ ਢਾਇਆ ਜਾ ਰਿਹਾ ਔਰ ਇਹ ਡਰਾਈਵ ਜਿਹੜੀ ਹੈ ਇਦਾਂ ਹੀ ਕੰਟੀਨਿਊ ਕਰੇਗੀ ਇਸ ਤੋਂ ਇਲਾਵਾ ਆਪਾਂ ਮਖਬੂਲਪੁਰੇ ਦੇ ਵਿੱਚ ਵੀ ਅੱਜ ਉਹਨਾਂ ਨੇ ਸਾਡੇ ਤੋਂ ਫੋਰਸ ਮੰਗੀ ਹੈ ਕਾਰਪੋਰੇਸ਼ਨ ਅਥਾਰਟिटीज ਨੇ ਉੱਥੇ ਵੀ ਇਹ ਡਰਾਈਵ ਜਿਹੜੀ ਹੈ ਉੱਥੇ ਵੀ ਇੱਕ ਨੋਨ ਸਮਗਲਰ ਹੈਗਾ ਉਹਨੇ ਵੀ ਡਰੱਗ ਦੇ ਪੈਸਿਆਂ ਨਾਲ ਇਹ ਜਿਹੜੀ ਹੈ ਕਾਰ ਬਣਾਇਆ ਉਹਨੂੰ ਵੀ ਡੈਮੋਲੇਸ਼ਨ ਡਰਾਈਵ ਦੇ ਵਿੱਚ ਉਹਨਾਂ ਨੇ ਇਨਕਲੂਡ ਕੀਤਾ ਅਸੀਂ ਉੱਥੇ ਵੀ ਫੋਰਸ ਪ੍ਰੋਵਾਈਡ ਕੀਤੀ ਹੈ ਜੀ ਕਿੰਨੇ ਮੁਕਦਮੇ ਦਰਜ ਨੇ ਇਹਦੇ ਤੇ ਚਾਰ ਮੁਕਦਮੇ ਆ ਜੀ ਸੰਦੀਪ ਏਲੀਅਸ सोनू ਦੇ ਦੋ ਸਰਾਇਮਾਨਤ ਖਾਨ ਡਿਸਟ੍ਰਿਕਟ ਟਰਨਪਟਾ ਆਂਦੇ ਨੇ ਕਿ ਐਨਟੀਐਫ ਦਾ ਇੱਕ ਤੀਜਾ ਡਰੋਨ ਦਾ ਹੈਗਾ ਉਹ ਵੀ ਸਰਾਇਮਾਨਤ ਖਾਨ ਦਾ ਸਾਹਮਣੇ ਆਏ ਕਿਨੇ ਇੱਕ ਮੁਕਦਮਾ ਦਰਜਿਆ ਸਿਰਫ ਮੁਕਦਮੇ ਵਧਾਈਂਦੇ ਆ ਜਾਂ ਦੇਖੋ ਜੀ ਇਹ ਤਾਂ ਲੋਕਾਂ ਨੇ ਆਪਣੀ ਡਿਫੈਂਸ ਕਰਨੀ ਹੁੰਦੀ ਹੈ ਮੈਂ ਤੁਹਾਨੂੰ ਚਾਰਾਂ ਦਾ ਐਫ ਆਈ ਆ ਨੰਬਰ 12 29 2020 एफआईआर नंबर 199 411 2020 एफआईआर 106 11 12 2020 और 89 नंबर कई दिए उसके अलावा और कई देर और सारे इसी देख रहे हैं जी देखो यही चीज है जी है जेडी कॉर्पोरेशन ने इलीगल प्रॉपर्टीज आइडेंटिफाई कीती है पुलिस की रिपोर्ट के ऊपर केड़े बंदे है और उन्होंने जो प्रोसीजर अडॉप्ट करके साड़े तो आगे पुलिस फोर्स मांगी है ਉਸੀਂ ਉਹਨਾਂ ਨੂੰ ਪੂਰਾ ਸਹਿਯੋਗ ਦੇ ਰਹੇ ਹਾਂ ਔਰ ਇਹਨੂੰ ਪੂਰਾ ਚੰਗੀ ਤਰ੍ਹਾਂ ਇਹਦੇ ਨਾਲ ਮੈਸੇਜ ਬੜਾ ਕਲੀਅਰ ਜਾ ਰਿਹਾ ਸਟਰੋਂਗ ਕਿ ਜੇ ਬੰਦਾ ਕੋਈ ਡਰਗ ਦੀ ਮੰਨੀ ਨਾ ਇਲੀਗਲ ਚੀਜ਼ਾਂ ਅਕਵਾਇਰ ਕਰਦੇ ਔਰ ਇਲਲੀਗਲ ਤਰੀਕੇ ਨਾਲ ਮਕਾਨ ਬਣਾਉਂਦਾ ਤਾਂ ਉਹਦੇ ਖਿਲਾਫ ਐਕਸ਼ਨ ਜੋ ਲੀਗਲ ਬਣਦਾ ਹੋਏ ਹੁਣ ਨਿਸ਼ਾਨੇ ਤੇ ਕਿੰਨੇ ਕੇ ਘਰ ਇਤਰਾ ਦੇ ਹੈਗੇ ਜਿਹੜੇ ਨਸ਼ਾ ਦਸਕਰ ਚੱਲ ਰਹੇ ਹੈ ਜੀ ਕੰਮ ਆਇਡੈਂਟੀਫਿਕੇਸ਼ਨ ਵੀ ਹੋਏਗੀ ਔਰ ਜੋ ਪ੍ਰੋਸੀਜਰ ਮੁਤਾਬਕ ਜੋ ਪ੍ਰੋਸੀਜਰ ਚੱਲ ਰਹੇ ਨੇ ਉਹਦੇ ਬਾਰੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਬੈਟਰ ਦੱਸੋ ਜੀ ਉਹਦੇ ਵੱਡੇ ਵੱਡੇ ਮਕਦਮੇ ਕਿਹੜੇ ਦਰਜਾ ਜੀ ਵੱਡੀ ਅਥੀਵ ਮੈਂ ਤਾਂ ਤੁਹਾਨੂੰ ਦੱਸਿਆ ਐਨਡੀਪੀਐਸ ਦੇ ਤਿੰਨ ਮਕਦਮੇ ਨੇ ਚੌਥਾ ਡਰੋਨ ਦਾ 에ਅਰਕ੍ਰਾਫਟ ਐਕਟ ਦਾ ਹੈਗਾ ਅੱਜ ਕੋਈ ਨਹੀਂ ਇਸੇ ਤਾਂ ਕੋਈ ਰਹਿ ਨਹੀਂ ਰਿਹਾ ਜੀ ਪਹਿਲਾਂ ਹੀ ਹਾਂ ਇਹ ਕੋਈ ਨਹੀਂ ਗਾਰੇ ਕੋ ਛੱਡੇ ਨਹੀਂ ਅੱਜ ਮਕਬੂਲਪੁਰ ਹੈ ਜੀ ਉਸ ਤੋਂ ਬਾਅਦ ਉੱਥੇ ਆਪਾਂ ਮਿਲਦੇ ਹਾਂ ਲੱਗਦਾ ਇਹਦੇ ਨਾਲ ਕਿ ਨਸ਼ਾ ਨਸ਼ੇ ਦਾ ਲੱਕ ਟੁੱਟੇਗਾ ਪਤਾ ਲੱਗੇਗਾ ਨਸ਼ਾ ਤਸਕਰ ਨੂੰ ਕਿ ਨਹੀਂ ਅਸੀਂ ਇਹ ਗਲਤ ਬਿਲਕੁਲ ਦੇਖੋ ਆਪਾਂ ਇੰਨੀ ਵੱਡੀ ਰਿਕਵਰੀਆਂ ਤੁਹਾਡੇ ਸਾਹਮਣੇ ਰੋਜ਼ ਕਰਦੇ ਆਂ ਬੰਦੇ ਫੜਦੇ ਆਂ ਤੇ ਜਿਹੜੇ ਇਲਗਾਟਨ ਮਨੀ ਨਾਲ ਉਹਦੇ ਉੱਤੇ ਦੋ ਪ੍ਰੋਸੀਜਰਸ ਨੇ ਜਿਹੜੇ ਅਸੀਂ ਇੱਕ ਤਾਂ ਫ੍ਰੀਜ਼ਿੰਗ ਕਰਾਉਨੇ ਆ ਪ੍ਰੋਪਰਟੀ ਕੰਪਟੈਂਟ ਅਥਾਰਟੀਆਂ ਥਰੂ ਦੂਜੇ ਜਿਹੜੇ ਕਾਰਪੋਰੇਸ਼ਨ ਨੇ ਜੋ ਅਥਾਰਟिटीज ਨੇ ਆਈਡੈਂਟੀਫਾਈ ਕੀਤੇ ਕਿ ਇਲਲੀਗਲ ਕਿਨਾਂ ਇਲੈਗਲ ਜਗਾਹ ਤੇ ਬਣਾਏ ਗਏ ਚੀਜ਼ਾਂ ਉਹਨਾਂ ਦੇ ਅਗੇ ਇਨਸਟੈਬਿਲੀਸ਼ਨ ਡਰਾਈਵ ਜੋ ਪ੍ਰੋਸੀਜਰਲ ਬਤਾਬਕ ਚੱਲ ਰਹੀ ਹੈ ਉਹਦੇ થી ਪੂਰਾ ਵਧੀਆ ਦਾ ਇੰਪੈਕਟ ਆ ਰਿਹਾ ਔਰ ਪਬਲਿਕ ਦੇ ਵਿੱਚ ਇਹਦਾ ਅੱਛਾ ਇੰਪੈਕਟ ਜਾਂਦਾ ਨਸ਼ਾ ਤਸਕਰ ਨੂੰ ਚੇਤਾਵਨੀ ਦੇਣੀ ਜਾਊਗੀ ਬਿਲਕੁਲ ਜੀ ਬਿਲਕੁਲ ਬੜੀ ਕਲੀਅਰ ਚੇਤਾਵਨੀ ਹੈ ਕਿ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਕਾਨੂੰਨ ਕਿਸੇ ਨੂੰ ਵੀ ਛੱਡੇਗਾ ਨਹੀਂ ਜਿਨੇ ਕੋਈ ਕਾਨੂੰਨ ਦੀ ਦਾਇਰਾ ਤੋੜਿਆ ਹੈ ਜੀ ਜਿਹੜੇ ਸੋਨੂ ਵਿਅਕਤੀ ਹੈ ਇਸ ਟਾਈਮ ਸਰ ਕਿਤੇ ਅਰੈਸਟਡ ਹੈ ਇਸ ਟਾਈਮ ਇਹ ਜੇਲ੍ਹ ਚੋਂ ਆਇਆ ਜੀ 3 2 2025 ਨੂੰ ਬਠਿੰਡਾ ਜੇਲ੍ਹ बबर खालसा पड़िया जी व्यक्ति यूपी बटाला है